ਮੱਘਰ ਤੋਂ ਪਲਾਟ ਦੀ ਮਿਹਨਤੀ ਕਰਵਾਉਣੀ ਐ। ਇਹ ਕਿਹੜਾ ਪੈਸੇ ਲੈਂਦਾ ਮਿਹਨਤੀ ਦੇ, ਤੇ ਚਾਹ ਤੇ ਫਿਰ ਜਾਂਦਾ ਹੈ। ਹੋਰ ਮੱਘਰਾ, ਚਾਹ ਪਈ ਐ?
ਹਾਂ, ਚਾਹ ਲਿਆਇਆ ਓਏ?
ਹਾਂ।
ਬਹੁਤ ਵਧੀਆ, ਆ ਜਾ ਬਹਿ ਜਾ। ਭਰਿਆ ਕਿ ਜੱਗ?
ਹਾਂ।
ਚੱਲ ਵਧੀਆ, ਠਰ ਜਾਂਦੇ ਪੀਨੇ ਐ ਤਾਂ ਬੜਾ ਵਧੀਆ ਕੀਤਾ ਯਾਰ, ਬਹੁਤ ਵਧੀਆ ਬੰਦਾ ਹੈ।
ਮੱਘਰਾ, ਇੱਕ ਕੰਮ ਵੀ ਸੀਗਾ ਜੇ ਕੱਢੇਗਾ ਤਾਂ।
ਲੈ ਯਾਰ, ਤੇਰਾ ਨਾ ਕੱਢਾਂਗੇ ਪਤੰਦਰਾ, ਇੰਨੀ ਸੇਵਾ ਕਰਦਾ ਤੂੰ ਚਾਹ ਲਿਆਇਆ, ਜ਼ਰੂਰ ਕੱਢਾਂਗੇ, ਹੁਕਮ ਕਰ, ਜਾਨ ਵੀ ਹਾਜ਼ਰ ਹੈ ਤੇਰੇ ਤਾਈਂ।
ਯਾਰ ਮੈਂ ਨਾ ਪਲਾਟ ਆ ਦੇਖਿਆ।
ਅੱਛਾ।
ਪਟਵਾਰੀ ਪੰਜ ਹਜ਼ਾਰ ਰੁਪਿਆ ਮੰਗਦਾ ਹੈ।
ਅੱਛਾ।
ਤੇ ਉਹ ਮਿਣ ਕੇ ਦੱਸਣਾ ਵੀ ਕਿੰਨਾ ਯਾਰ, ਤੇ ਮੈਂ ਕਰਮਾ ਮਾਰ ਕੇ ਲੈ।
ਕਰਮਾ ਮਾਰ ਲਿਆ?
ਹਾਂ।
ਫੇਰ ਕੀ ਡਰ ਹੈ, ਵਾਹ ਓਏ ਤੇਰੇ, ਕਰ ਦੇਂਗੇ ਆਪਾਂ ਚਾਹ ਬਾਅਦ ਚ ਹੀ ਪੀਵਾਂਗੇ, ਪਹਿਲਾਂ ਤੇਰੇ ਹੀ ਕੰਮ ਕਰਦੇ ਆ। ਆਹ ਪਈ ਆ, ਠੀਕ ਹੈ, ਓਨਾ ਚਿਰ ਆਪਾਂ ਨਾ ਚਾਹ ਨਹੀਂ ਪੀਂਦੇ, ਠੀਕ ਹੈ। ਤੇ ਹੁਣ ਦੱਸ ਮਿਣਤੀ ਦੱਸ ਕਿਵੇਂ ਕੁਛ ਹੈ?
ਛੇ ਕਰਮਾ ਤੇ ਚੌੜਾ ਮੱਘਰਾ ਤੇ ਸੱਤ ਕਰਮਾ ਲੰਮਾ ਹੈ।
ਅੱਛਾ, ਛੇ ਕਰਮਾ ਚੌੜਾ ਹੈ ਤੇ ਸੱਤ ਕਰਮਾ ਲੰਮਾ ਹੈ।
ਹਾਂ।
ਇੰਨਾ ਪਲਾਟ ਲਿਆ ਤੂੰ?
ਹਾਂ।
ਇਹਦਾ ਦੱਸਣਾ ਹੈ?
ਹਾਂ।
ਵਾਹ ਓਏ ਤੇਰੇ, ਪੂਰਾ ਤੈਨੂੰ ਐ ਇੱਕ ਇੱਕ ਪੁਆਇੰਟ ਕੱਢ ਕੇ ਦੇਊਂਗਾ। ਦੇਖ, ਛੇ ਕਰਮਾ ਚੌੜਾ, ਠੀਕ ਹੈ, ਇਹ ਇੱਕ ਕਰਮ ਚ ਸਾਢੇ ਪੰਜ ਫੁੱਟ, ਛੇ ਪੰਜ ਤੀਹ ਤੇ ਤਿੰਨ ਤੇਤੀ, ਤੇਤੀ ਫੁੱਟ ਤਾਂ ਤੇਰੀ ਚੌੜਾਈ ਹੋ ਗਈ ਫੁੱਟਾਂ 'ਚ, ਠੀਕ ਹੈ। ਤੇ ਸੱਤ ਕਰਮਾ ਤੂੰ ਲੰਮਾ ਕਿਹਾ ਹੈ, ਹਨਾ?
ਹਾਂ।
ਤੇ ਸੱਤ ਪੰਜ ਪੈਂਤੀ ਤੇ ਸਾਢੇ ਤਿੰਨ, ਹਾਂ, ਸਾਢੇ ਅਠੱਤੀ ਤੇਰੀ ਲੰਬਾਈ ਹੋ ਗਈ।
ਹਾਂ।
ਤੇਤੀ ਫੁੱਟ ਚੌੜਾਈ ਹੋ ਗਈ।
ਹਾਂ।
ਸਾਢੇ ਅਠੱਤੀ ਫੁੱਟ ਤੇਰੀ ਲੰਬਾਈ ਹੋ ਗਈ।
ਹਾਂ।
ਠੀਕ ਹੈ। ਤੇ ਜੇ ਹੁਣ ਆਪਾਂ ਮੰਨ ਲੈ ਅ, ਚ- ਲੰਬਾਈਆਂ ਚੌੜਾਈਆਂ ਇੱਕੋ ਜਿਹੀਆਂ?
ਹਾਂ, ਲੰਬਾਈਆਂ ਚੌੜਾਈਆਂ ਇੱਕੋ ਜਿਹੀਆਂ ਮੱਘਰਾ।
ਅੱਛਾ, ਲੰਬਾਈਆਂ ਚੌੜਾਈਆਂ ਇੱਕੋ ਜਿਹੀਆਂ, ਫੇਰ ਤਾਂ ਆਪਸ ਵਿੱਚ ਇਹਨਾਂ ਨੂੰ ਫੁੱਟਾਂ ਨੂੰ ਨਾ ਗੁਣਾ ਕਰਦੇ ਬਸ। ਜਿਵੇਂ ਹੁਣ ਤੇਤੀ ਆ ਗਿਆ ਤੇ ਇੱਕ ਪਾਸੇ ਸਾਢੇ ਅਠੱਤੀ ਆ ਗਿਆ।
ਹਾਂ। ਹਾਂ।
ਇਹ ਦੋਨਾਂ ਨੂੰ ਆਪਾਂ ਜਦੋਂ ਗੁਣਾ ਕਰਤੀ, ਤੇਤੀ ਤੇ ਸਾਢੇ ਅਠੱਤੀ ਹੈ, ਅ ਤੇਰਾ ਰੱਬ ਭਲਾ ਕਰੇ, ਨੌ ਸੌ, ਹਜ਼ਾਰ ਤੇ ਬਾਰਾਂ ਸੌ, ਬਾਰਾਂ ਸੌ ਸੱਤਰ ਸਕੁਅਰ ਫੁੱਟ ਬਣ ਗਿਆ ਤੇਰਾ, ਠੀਕ ਹੈ। ਟੋਟਲ ਜਿਹੜਾ ਤੇਰਾ ਪਲਾਟ ਦਾ ਏਰੀਆ ਹੈ ਉਹ ਬਾਰਾਂ ਸੌ ਸੱਤਰ ਸਕੁਅਰ ਫੁੱਟ ਬਣ ਗਿਆ। ਤੇ ਹੁਣ ਆਪਾਂ ਇਹਦੇ ਮਰਲੇ ਵੀ ਕੱਢ ਦਿਆਂਗੇ, ਠੀਕ ਹੈ। ਬਾਰਾਂ ਸੌ ਸੱਤਰ ਸਕੁਅਰ ਫੁੱਟ ਬਣ ਗਿਆ। ਹੁਣ ਇਹਦੇ ਆਪਾਂ ਮਰਲੇ ਕੱਢਣ ਵਾਸਤੇ ਦੋ ਸੌ ਬਹੱਤਰ ਪੁਆਇੰਟ ਪੱਚੀ ਨਾਲ ਭਾਗ ਕਰ ਦਿਆਂਗੇ ਇਹਦੀ, ਠੀਕ ਹੈ। ਹੁਣ ਬਾਰਾਂ ਸੌ ਸੱਤਰ ਨੂੰ ਜੇ ਦੋ ਸੌ ਬਹੱਤਰ ਪੁਆਇੰਟ ਪੱਚੀ ਨਾਲ ਭਾਗ ਕੀਤੀ ਤਾਂ ਦੋ ਸੌ ਪਚੱਤਰ, ਹਨਾ, ਇਹ ਤਿੰਨ ਚਾਰ ਤੇ ਜਾਊਗਾ, ਹਨਾ, ਚਾਰ ਤੇ, ਠੀਕ ਹੈ। ਫੇਰ ਆ ਗਿਆ ਪੁਆਇੰਟ ਉੱਤੋਂ ਆ ਤਾਰ ਲੈ, ਠੀਕ ਹੈ। ਤੇ ਫੇਰ ਤੇਰਾ ਰੱਬ ਭਲਾ ਕਰੇ, ਛੇ, ਚਾਰ ਪੁਆਇੰਟ ਛੇ ਮਰਲੇ ਬਣ ਗਏ ਤੇਰੇ, ਹੈਂ। ਵੀ ਮੰਨ ਲੈ ਤੂੰ ਹਿਸਾਬ ਲਾ ਲੈ, ਸਾਢੇ ਕੁ ਚਾਰ ਮਰਲੇ ਬਣ ਗਏ ਟੋਟਲ।
ਹਾਂ।
ਜਿੰਨਾ ਤੂੰ ਥਾਂ ਲਿਆ ਉਹ।
ਹਾਂ।
ਛੇ ਕਰਮਾ ਅਹ, ਤਾਂ ਚੌੜਾ ਹੈ, ਸੱਤ ਕਰਮਾ ਜਿਹੜਾ ਲੰਮਾ ਦੱਸੇ ਨਾ, ਸਾਢੇ ਚਾਰ ਮਰਲੇ ਬਣ ਗਏ, ਇੱਕ ਪੁਆਇੰਟ ਉੱਤੇ ਹੀ ਬਣਦਾ ਹੈ।
ਹਾਂ।
ਠੀਕ ਹੈ।
ਹਾਂ।
ਬਹੁਤ ਬਹੁਤ ਧੰਨਵਾਦ ਮੱਗਰਾ, ਅੱਜ ਤਾਂ ਤੂੰ ਮੇਰਾ ਪੰਜ ਹਜ਼ਾਰ ਬਚਾਤਾ।
ਕੀ ਗੱਲ ਆ ਯਾਰ, ਤੂੰ ਅਹ, ਘਰ ਦਾ ਗਵਾਂਢੀ ਆ, ਮੇਰੇ ਖੇਤ ਦਾ ਗਵਾਂਢੀ ਆ ਯਾਰ, ਇੰਨਾ ਨਾ ਬਚਾਊਂਗਾ ਤੇਰਾ ਹੋਰ ਕਦੋਂ ਬਚਾਊਂਗਾ? ਜ਼ਮੀਨ ਦੇ ਮਾਰੇ, ਪਲਾਟ ਦੇ ਮਾਰੇ ਕਦੋਂ ਵੀ ਮਰਜ਼ੀ ਆ ਜੀ, ਠੀਕ ਹੈ, ਉਦੋਂ ਤੇਰਾ ਹੱਲ ਮਿਲੂਗਾ, ਕੋਈ ਪੈਸਾ ਨਹੀਂ, ਠੀਕ ਹੈ। ਕਹੇ ਜਾ ਮਰਜ਼ੀ ਨਕਸ਼ਾ ਲਿਆਈ, ਕਹੇ ਜਾ ਮਰਜ਼ੀ ਵਿੰਗਾ ਟੇਢਾ ਬਾਹਨ ਲਿਆਈ।
ਹਾਂ।
ਠੀਕ ਹੈ, ਮੱਘਰ ਬੈਠਾ ਹੈ, ਠੀਕ ਹੈ, ਤੇਰੇ ਪੈਸੇ ਨਹੀਂ ਲੱਗਣ ਦਿੰਦਾ। ਹੁਣ ਤੈਨੂੰ ਮਿਣ ਕੇ ਦੱਸਤਾ, ਸਾਢੇ ਚਾਰ ਮਰਲੇ ਤੋਂ ਥੋੜਾ ਜਿਹਾ ਉੱਤੇ ਮਿਣੂਆ ਬਣੂਆ ਹੈ, ਕਿਸੇ ਤੋਂ ਮਰਜ਼ੀ ਮਨਾ ਲਈ, ਠੀਕ ਹੈ। ਆਪਣੇ ਕੱਢੇ ਹੋਏ 'ਚ ਅਹ, ਫਰਕ ਨਹੀਂ ਰਹਿੰਦਾ ਇੱਕ ਇੰਚ ਵੀ।
ਬਹੁਤ ਬਹੁਤ ਧੰਨਵਾਦ, ਪਰਮਾਤਮਾ ਮੱਗਰੇ ਤੇਰੀ ਉਮਰ ਲੰਮੀ ਕਰੇ।
ਉਹ ਕੋਈ ਗੱਲ ਨਹੀਂ ਯਾਰ, ਫੇਰ ਕੀ ਹੁੰਦਾ ਹੈ, ਜਿੰਨਾ ਆਪਾਂ ਨੂੰ ਆਉਂਦਾ ਹੈ ਉਹਨਾਂ ਆਪਾਂ ਲੋਕਾਂ ਨੂੰ ਦੱਸ ਦਿੰਨੇ ਆ, ਠੀਕ ਹੈ, ਉਹਨਾਂ ਦਾ ਕੰਮ ਹੋ ਜਾਂਦਾ, ਤੇਰੇ ਵਰਗਾ ਅਸੀਸ ਦੇ ਜਾਂਦਾ ਹੈ, ਤੇ ਆਪਣੀ ਹੁਣ ਬੁਢੇਪੇ 'ਚ ਵੀ ਅਹ, ਹੱਡ ਗੋਡੇ ਜਮਾ ਨਹੁੰ ਤੇ ਹੈ। ਇਹ ਲੋਕਾਂ ਦੀਆਂ ਅਸੀਸਾਂ ਨਾਲ ਹੀ ਹੈ। ਜੇ ਲੋਕਾਂ ਦੀਆਂ ਬਦਦੁਆ ਲੈਂਦੇ ਤਾਂ ਅੱਜ ਨੂੰ ਕੋਈ ਨਾ ਕੋਈ ਬਿਮਾਰੀ ਖਾ ਜਾਂਦੀ, ਮਰ ਜਾਂਦੇ ਹੈ। ਆਪਾਂ ਦਿਲ ਸਾਫ਼ ਰੱਖੀਦਾ ਹੈ, ਜਿੰਨੀ ਆਪਣੇ ਤੋਂ ਹੁੰਦੀ ਆਪਾਂ ਲੋਕਾਂ ਦੀ ਸਹਾਇਤਾ ਕਰਦੇ ਆਂ। ਤਾਂ ਬਹੁਤ ਬਹੁਤ ਧੰਨਵਾਦ ਤੇਰਾ। ਆ ਲੈ ਹੁਣ ਚਾਹ ਦੀ ਵਾਰੀ ਆ ਗਈ ਆਪਣੀ, ਹਨਾ? ਚਾਹ ਪੀਣੇ ਹਲੇ ਵੀ ਤੱਤੀ ਐ, ਚੱਲ ਠਰ ਜਾਣ ਦੇ ਯਾਰ।